ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਡਬਲ ਐਫ ਜੀ ਦੇਸੀ ਮੁਰਗਾ, ਜਿਹੜੇ ਵੀ ਸੱਜਣ ਵੀਰ ਨੂੰ ਅੱਗੇ ਸਰਦੀਆਂ ਲਈ ਆਂਡਾ ਚਾਹੀਦਾ ਹੈ ਤਾਂ ਉਹ ਮੇਰੇ ਕੋਲ ਦੇਸੀ ਪਿਓਰ ਦੇਸੀ ਮੁਰਗੀਆਂ ਖਰੀਦ ਸਕਦੇ ਹਨ। ਮੇਰਾ ਸੰਪਰਕ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਆ ਸਕਦੇ ਹਨ, ਜਿਹੜੇ ਵੀ ਸੱਜਣ ਵੀਰ ਨੂੰ ਮੁਰਗੀਆਂ ਚਾਹੀਦੀਆਂ ਹਨ। ਤਾਂ ਮੁਰਗੀਆਂ ਦਾ ਰੇਟ ਤੁਹਾਨੂੰ ਲੈਸ 'ਤੇ ਲਾਇਆ ਜਾਵੇਗਾ। ਮੁਰਗੀਆਂ ਤੁਹਾਨੂੰ ਵੇਟ ਦੇ ਹਿਸਾਬ 'ਤੇ ਵੇਚੀਆਂ ਜਾਣਗੀਆਂ, ਇੱਕ ਸੌ ਸੱਤਰ ਰੁਪਏ ਕਿੱਲੋ। ਚਾਹੇ ਕਿਸੇ ਨੇ ਕੋਈ ਮੁਰਗਾ ਲੈਣਾ ਹੋਵੇ, ਚਾਹੇ ਕਿਸੇ ਨੇ ਕੋਈ ਮੁਰਗੀ ਲੈਣੀ ਹੋਵੇ, ਇੱਕ ਸੌ ਸੱਤਰ ਰੁਪਏ ਕਿੱਲੋ ਵੇਟ ਦੇ ਹਿਸਾਬ 'ਤੇ ਮਿਲਣਗੀਆਂ। ਤਾਂ ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਮੋਬਾਇਲ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਆ ਕੇ ਮੁਰਗੀਆਂ ਲੈ ਸਕਦੇ ਹਨ।